ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਿੰਨੇ ਵੀ ਐਨ ਆਰ I ਸਰਬ ਸਾਂਝੀ ਸਭਾ ਦੇ ਮੈਂਬਰ ਆ, ਉਹਨਾਂ ਦੇ ਵਿੱਚੋਂ ਜਿਹੜੇ ਦੋ ਪਰਿਵਾਰ ਆ, ਬਾਪੂ ਬਰਦੇ- ਗੁਲਦੇਵ ਸਿੰਘ ਜੀ ਬੀ ਏ ਸਾਹਿਬ, ਉਹਨਾਂ ਦੇ ਬੇਟੇ ਕੁਲਦੀਪ ਸਿੰਘ ਜੀ ਖਾਲਸਾ, ਗਾਂਹ ਉਹਨਾਂ ਦੇ ਪੋਤਰੇ ਕਮਲਪ੍ਰੀਤ ਸਿੰਘ ਤੇ ਭੁਪਿੰਦਰ ਸਿੰਘ, ਜਿਨ੍ਹਾਂ ਦੀ ਕਿ ਅੱਗੇ ਵੀ ਬਹੁਤ ਵੱਡੀ ਸੇਵਾ ਰਹੀ ਆ। ਸੋ ਇਸ ਵਾਰ ਵੀ ਉਹਨਾਂ ਨੇ ਤੇ ਬਾਪੂ ਗੁਰਨੇਕ ਸਿੰਘ ਜੀ ਨੰਬਰਦਾਰ, ਉਹਨਾਂ ਦੇ ਬੇਟੇ ਇਕਬਾਲ ਸਿੰਘ, ਜਿਨ੍ਹਾਂ ਨੂੰ ਕਿ ਅਸੀਂ ਪਿਆਰ ਨਾਲ ਰਾਜੂ ਚਾਚਾ ਹੀ ਕਹਿੰਦੇ ਆ, ਸੋ ਉਹਨਾਂ ਦੇ ਸਹਿਯੋਗ ਦੇ ਨਾਲ, ਪਰਿਵਾਰ ਦੀ ਹਿੰਮਤ ਦੇ ਨਾਲ, ਜਿਹੜੇ ਕਿ ਸਾਡੇ ਸਤਿਕਾਰਯੋਗ ਭਾਈ ਹਰਜੀਤ ਸਿੰਘ ਜੀ ਸਾਡੇ ਕੋਲੇ ਜਦੋਂ ਵੀ ਅਸੀਂ ਇਹਨਾਂ ਨੂੰ ਆਵਾਜ਼ ਦਿੰਨੇ ਆ, ਉਦੋਂ ਕਥਾ ਕਰਨ ਵਾਸਤੇ ਪਹੁੰਚਦੇ ਆ। ਸੋ ਅਸੀਂ ਪਿਛਲੇ ਮਹੀਨੇ ਮਾਘ ਦੇ ਮਹੀਨੇ ਇਹਨਾਂ ਨੂੰ ਸੇਵਾ ਲਾਈ ਸੀ ਵੀ ਸਾਡੇ ਕੋਲੇ ਤੁਸੀਂ ਇੱਕ ਮਹੀਨਾ ਮਾਘ ਦੇ ਮਹੀਨੇ ਦੀ ਸੇਵਾ ਜਿਹੜੀ ਹੈਗੀ ਉਹ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਕਰੋ। ਸੋ ਉਸ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਭਾਈ ਸਾਹਿਬ ਮੋਟਰਸਾਈਕਲ ਤੇ ਆਪਦੀ ਸੇਵਾ ਕਰਨ ਆਉਂਦੇ ਸੀ। ਸੋ ਉਹਨਾਂ ਵੀਰਾਂ ਦੇ ਵਿੱਚ ਦਰਦ ਆਇਆ, ਉਹਨਾਂ ਨੇ ਇਹ ਚੀਜ਼ ਨੂੰ ਮਹਿਸੂਸ ਕੀਤਾ ਕਿ ਇੰਨੀ ਠੰਡ ਦੇ ਵਿੱਚ ਸਾਡਾ ਤਾਂ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਲੱਗਦਾ। ਸੋ ਇਹ ਭਾਈ ਸਾਹਿਬ ਸੁਬਾਹ ਚਾਰ ਵਜੇ ਤੁਰਦੇ ਆ, ਪੰਜ ਸਾਢੇ ਪੰਜ ਵਜੇ ਨੂੰ ਆਪਣੇ ਕੋਲੇ ਗੁਰਦੁਆਰਾ ਸਾਹਿਬ ਆਣ ਕੇ ਕਥਾ ਸ਼ੁਰੂ ਕਰਦੇ ਆ। ਸੋ ਇਸ ਬੇਨਤੀ ਨੂੰ, ਇਸ ਪੀੜਾ ਨੂੰ ਮਹਿਸੂਸ ਕਰਦਿਆਂ ਹੋਇਆਂ ਉਹਨਾਂ ਨੇ ਫੈਸਲਾ ਲਿਆ ਕਿ ਆਪਾਂ ਭਾਈ ਸਾਹਿਬ ਜੀ ਵਾਸਤੇ ਇੱਕ ਕੋਈ ਸਾਧਨ ਦਾ ਅਰੇਂਜ ਕਰੀਏ।
ਹਾਂਜੀ ਹਾਂ, ਤੁਰਨਾ ਹਜੇ ਦਸ ਮਿੰਟ ਰੁਕ ਜਾ।
ਸੋ ਉਹਨਾਂ ਨੇ ਵਿਚਾਰ ਕੀਤੀ ਤੇ ਇੱਕ Alto ਗੱਡੀ ਦੀ ਸੇਵਾ ਕੀਤੀ ਗਈ ਆ। ਸੋ ਪ੍ਰਮਾਤਮਾ ਇਹਨਾਂ ਦੋਵਾਂ ਪਰਿਵਾਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸੋ ਅਸੀਂ ਬਾਬਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਕਹਿਣ ਤੇ ਇੱਕ ਸੱਦਾ ਦੇਣ ਤੇ ਉਹ ਪਹੁੰਚ ਜਾਂਦੇ ਆ। ਸੋ ਇਹਨਾਂ ਦਾ ਪਰਿਵਾਰ, ਇਹਨਾਂ ਦੇ ਪਿਤਾ ਜੀ ਵੀ ਬਹੁਤ ਹੀ ਸੁਭਾਗ ਹਨ, ਜਿਨ੍ਹਾਂ ਦੇ ਘਰ ਇਹੋ ਜਿਹੇ ਸਪੂਤ ਪੈਦਾ ਹੁੰਦੇ ਨੇ। ਸੋ ਜੋ ਸਮਾਜ ਦੀ ਵੀ ਸੇਵਾ ਕਰਦੇ ਨੇ ਤੇ ਜੋ ਪਿੰਡ ਦੇ ਵਿੱਚ ਚੱਲ ਰਹੀਆਂ ਕੁਰੀਤੀਆਂ ਬਾਰੇ ਵੀ ਲੋਕਾਂ ਨੂੰ ਚਾਨਣਾ ਪਾ ਕੇ ਆਪਦਾ ਜਿਹੜਾ ਹੈਗਾ ਉਹ ਵਿਚਾਰ ਦਿੰਦੇ ਨੇ, ਉਹਨਾਂ ਤੋਂ ਵੀ ਲੋਕਾਂ ਨੂੰ ਜਾਣੂ ਕਰਾਉਂਦੇ ਨੇ। ਸੋ ਮੈਂ ਹੁਣ ਸੁੱਖੇ ਨੰਬਰਦਾਰ ਚਾਚਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਬਾਬਾ ਜੀ ਨੂੰ ਚਾਬੀ ਭੇਟ ਕਰਨਗੇ। ਸੋ ਇਹ ਚਾਬੀ
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸੋ ਸੋ ਬਾਬਾ ਜੀ ਨੂੰ ਬੇਨਤੀ ਹੈ ਕਿ ਬਾਬਾ ਜੀ ਵੀ ਜੈਕਾਰਾ ਬੋਲਣ। ਬੋਲੇ ਸੋ ਨਿਹਾਲ,
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਾਓ ਭਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਪੂਰੇ ਕਰ ਦਿਓ ਜੀ ਹੁਣ ਬੋਲਦਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਖੜ੍ਹ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਹੀ ਜੇ ਕਹਿ ਲਈਏ ਕਿ ਇੱਕ ਖੁਸ਼ੀਆਂ ਵਾਲਾ ਦਿਨ ਆ, ਜਦੋਂ ਕਿ ਸਾਡੇ ਪ੍ਰਚਾਰਕ ਸਿੰਘਾਂ ਦਾ ਜੋ ਸਨਮਾਨ ਨਗਰ ਵੱਲੋਂ ਕੀਤਾ ਗਿਆ। ਪਿੰਡ ਕੜਿਆਲ ਆ ਜੋ ਮੋਗੇ ਜ਼ਿਲ੍ਹੇ ਦਾ ਬਹੁਤ ਹੀ ਵੱਡਾ ਪਿੰਡ ਆ, ਤੇ ਇਹ ਅੱਜ ਮੋਗੇ ਜ਼ਿਲ੍ਹੇ ਦੇ ਵਿੱਚੋਂ ਇੱਕ ਪਹਿਲ ਕਦਮੀ ਕੀਤੀ ਹੈ ਇਸ ਕੜਿਆਲ ਨਗਰ ਦੇ ਐਨ ਆਰ ਆਈ ਵੀਰਾਂ ਨੇ, ਕਿਉਂਕਿ ਆਪਾਂ ਪਿਛਲੇ ਸਮੇਂ ਤੋਂ ਦੇਖਦੇ ਹਾਂ ਕਿ ਜਿਵੇਂ ਸਾਡੇ ਪੰਜਾਬੀ ਵੀਰਾਂ ਨੇ ਕਬੱਡੀ ਨੂੰ ਬੜਾ ਪ੍ਰਮੋਟ ਕੀਤਾ, ਚੰਗੇ ਪਲੇਅਰਾਂ ਵਾਸਤੇ ਬੜੇ ਵੱਡੀਆਂ ਵੱਡੀਆਂ ਗੱਡੀਆਂ, ਕਰੋੜਾਂ ਰੁਪਏ ਦੀਆਂ ਗੱਡੀਆਂ ਕਬੱਡੀ ਪਲੇਅਰਾਂ ਨੂੰ ਦਿੱਤੀਆਂ ਜਾਂਦੀਆਂ। ਸਾਨੂੰ ਲੋੜ ਆ ਸਾਡੀ ਮਾਂ ਖੇਡ ਕਬੱਡੀ ਨੂੰ ਬਚਾਉਣ ਵਾਸਤੇ ਵੀ, ਔਰ ਜੇ ਦੂਸਰਾ ਪੱਖ ਸਮਾਜ ਦੇ ਵਿੱਚ ਹੋ ਰਹੀਆਂ ਕੁਰੀਤੀਆਂ ਤੋਂ ਜਾਣੂ ਕਰਵਾਉਣ ਵਾਸਤੇ ਜੋ ਸਾਡੀ ਪ੍ਰਚਾਰਕ ਸ਼੍ਰੇਣੀ ਆ ਜਾਂ ਸਾਡੇ ਗ੍ਰੰਥੀ ਸਿੰਘ ਸਾਹਿਬਾਨ ਨੇ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਵੱਲੋਂ ਹੁਣ ਤੱਕ ਅਣਗੌਲਿਆਂ ਕੀਤਾ ਗਿਆ ਸੀ, ਸੋ ਇਸ ਨਗਰ ਦੀ ਸੰਗਤ ਵੱਲੋਂ ਬੜਾ ਵਧੀਆ ਹੁੰਗਾਰਾ ਮਿਲਿਆ। ਐਨ ਆਰ ਆਈ ਵੀਰਾਂ ਨੇ ਉੱਦਮ ਕੀਤਾ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਹਰਜੀਤ ਸਿੰਘ ਜੀ ਖਾਲਸਾ, ਜੋ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਰਹਿ ਕੇ ਪਿੰਡਾਂ ਦੇ ਵਿੱਚ ਜਾ ਕੇ ਛੋਟੇ ਬੱਚਿਆਂ ਨੂੰ ਗੁਰਬਾਣੀ ਤੋਂ ਜਾਣੂ ਕਰਵਾਉਣ ਵਾਸਤੇ, ਗੁਰਮਤਿ ਤੋਂ ਜਾਣੂ ਕਰਵਾਉਣ ਵਾਸਤੇ ਕਲਾਸਾਂ ਲਾ ਰਹੇ ਆ, ਕਿਉਂਕਿ ਇੰਨੇ ਉੱਦਮੀ ਨੌਜਵਾਨ ਵੀਰ ਆ ਕਿ ਜਦੋਂ ਇਹਨਾਂ ਨੂੰ ਕਿਤੇ ਫੋਨ ਕਰੀਦਾ ਸੀ, ਕਿਤੇ ਕੜਿਆਲ ਨਗਰ ਦੇ ਵਿੱਚ, ਕਿਤੇ ਰਾਮੂ ਵਾਲੇ ਦੇ ਵਿੱਚ, ਕਿਤੇ ਡਾਲੇ ਦੇ ਵਿੱਚ, ਕਿਤੇ ਮੱਲੀਆਂ ਵਾਲਾ ਪਿੰਡ, ਕਿਤੇ ਚੁੱਪ ਕੀਤੀ, ਬੁਰਜ ਦੁੰਨਾ ਜਾਂ ਭਾਗੀ ਕੇ ਪਿੰਡ, ਕਾਫੀ ਪਿੰਡਾਂ ਦੇ ਵਿੱਚ ਇਹਨਾਂ ਨੇ ਜਾਣੀ ਤੁਰ ਫਿਰ ਕੇ ਕਲਾਸਾਂ ਲਾਈਆਂ। ਸਾਰੇ ਪਿੰਡਾਂ ਦੇ ਵਿੱਚ ਇਹਨਾਂ ਦੇ ਗੁਰਮਤਿ ਸੈਂਟਰ ਚੱਲਦੇ ਨੇ ਤੇ ਬੜੇ ਮਿਹਨਤੀ ਨੇ। ਤੇ ਇਸ ਨਗਰ ਦੇ ਵਿੱਚੋਂ ਦੋ ਪਰਿਵਾਰਾਂ ਨੂੰ, ਸਰਦਾਰ ਗੁਰਦੇਵ ਸਿੰਘ ਜੀ ਬੀਏ ਸਾਹਿਬ ਉਹਨਾਂ ਦਾ ਪਰਿਵਾਰ ਤੇ ਸਰਦਾਰ ਗੁਰਨੇਕ ਸਿੰਘ ਜੀ ਨੰਬਰਦਾਰ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਜਿੱਥੇ ਅੱਜ ਅਸੀਂ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਵਿਆਹਾਂ ਤੇ ਲਾ ਦਿੰਦੇ ਹਾਂ, ਤੇ ਜਦੋਂ ਰਾਗੀ ਸਿੰਘ ਦੀ ਜਾਂ ਗ੍ਰੰਥੀ ਸਿੰਘ ਦੀ ਜਾਂ ਪ੍ਰਚਾਰਕ ਸਿੰਘ ਦੀ ਗੱਲ ਆਉਂਦੀ ਆ ਉਦੋਂ ਅਸੀਂ ਭੇਟਾ ਪੁੱਛਦੇ ਹਾਂ ਤੇ ਉਸ ਤੋਂ ਉਲਟ ਇਹਨਾਂ ਦੋਨਾਂ ਪਰਿਵਾਰਾਂ ਨੇ ਨਗਰ ਕੜਿਆਲ ਦੇ ਵਿੱਚੋਂ ਬੜਾ ਵਧੀਆ ਪਹਿਲ ਕਦਮੀ ਕੀਤੀ ਹੈ ਕਿ ਵੀਰ ਹਰਜੀਤ ਸਿੰਘ ਜੀ ਖਾਲਸਾ ਇਹਨਾਂ ਨੂੰ ਇੱਕ Alto ਗੱਡੀ ਦੇ ਨਾਲ ਸਨਮਾਨਿਤ ਕੀਤਾ। ਅਸੀਂ ਸਾਡੇ ਕੋਲੇ ਸ਼ਬਦ ਨਹੀਂ ਕਿ ਇਹਨਾਂ ਵੀਰਾਂ ਦਾ ਕਿਸ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰੀਏ, ਕਿਉਂਕਿ ਸਮੇਂ ਦੀ ਲੋੜ ਵੀ ਹੈ। ਪੋਹ ਮਾਘ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਮੋਟਰਸਾਈਕਲਾਂ ਤੇ ਜਾ ਜਾ ਕੇ ਪਿੰਡਾਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਜੋ ਇਹਨਾਂ ਨੇ ਕੀਤਾ ਤੇ ਇਹਨਾਂ ਦੀ ਕੀਤੀ ਹੋਈ ਮਿਹਨਤ ਨੂੰ ਅੱਜ ਬੂਰ ਪਿਆ। ਪਿੰਡ ਕੜਿਆਲ ਦੇ ਵਿੱਚੋਂ ਇਹ ਦੋ ਪਰਿਵਾਰ ਸਰਦਾਰ ਗੁਰਦੇਵ ਸਿੰਘ ਜੀ ਬੀਏ ਸਾਹਿਬ ਤੇ ਸਰਦਾਰ ਗੁਰਨੇਕ ਸਿੰਘ ਜੀ ਜੋ ਨੰਬਰਦਾਰ ਪਰਿਵਾਰ ਆ, ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚੋਂ ਐਨ ਆਰ ਆਈ ਵੀਰਾਂ ਨੇ ਇਸ ਗੱਡੀ ਦੀ ਸੇਵਾ ਵੀਰ ਹਰਜੀਤ ਸਿੰਘ ਜੀ ਖਾਲਸਾ ਵਾਸਤੇ ਕੀਤੀ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਹੁਣ ਸਮੇਂ ਦੀ ਲੋੜ ਵੀ ਆ, ਅਸੀਂ ਰਿਣੀ ਆ ਇਹਨਾਂ ਦੋਨਾਂ ਪਰਿਵਾਰਾਂ ਦੇ ਤੇ ਇੱਥੋਂ ਲੈ ਕੇ ਸਾਡੇ ਹੋਰ ਵੀ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਸੇਧ ਆ ਕਿ ਅਸੀਂ ਜਿੱਥੇ ਕਬੱਡੀ ਖਿਡਾਰੀਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਦਾ ਬੜਾ ਹੌਸਲਾ ਵਧਾਉਂਦੇ ਆ, ਉੱਥੇ ਸਾਡੀ ਪ੍ਰਚਾਰਕ ਸ਼੍ਰੇਣੀ ਦਾ ਹੌਸਲਾ ਵਧਾਉਣਾ ਵੀ ਬਹੁਤ ਜ਼ਰੂਰੀ ਆ। ਇਹਨਾਂ ਹੀ ਸ਼ਬਦਾਂ ਦੇ ਨਾਲ ਹੀ ਅਸੀਂ ਸਾਰੇ ਨਗਰ ਦੇ ਕੜਿਆਲ ਦੇ ਪਿੰਡ ਵਾਸੀਆਂ ਦਾ ਔਰ ਉਹਨਾਂ ਦੋਨਾਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।